ਥਾਣੇ ਦੇ ਵਿੱਚ ਖੜੇ ਇੱਕ ਕਾਲ ਆਉਂਦੀ ਹੈ ਮੈਨੂੰ ਇੰਸਟਾਗ੍ਰਾਮ ਤੇ, ਰੋਈ ਜਾਂਦੀ ਹੈ ਇੱਕ ਕੁੜੀ।
ਅੱਛਾ।
20-21 ਸਾਲ ਦੀ ਉਮਰ ਆ।
ਅੱਛਾ।
ਕਹਿੰਦੀ ਵੀਰੇ ਵੀ ਮੈਨੂੰ ਦੋ ਵਾਰੀ ਪ੍ਰੈਗਨੈਂਟ ਕਰਤਾ ਸੀ।
ਨਾਮ ਕੀ ਉਸ ਸਾਧ ਦਾ?
ਬਲਜਿੰਦਰ ਸਿੰਘ। ਰਾਤ ਨੂੰ ਨਾ FIR ਹੁੰਦੀ, ਸਵੇਰੇ ਬਾਬੇ ਤੇ ਕਿਸੇ ਵੀ ਹਾਲਤ 'ਚ ਬਲਾਤਕਾਰ ਦਾ ਪਰਚਾ ਨਹੀਂ ਹੋਣਾ ਸੀ।
ਵਜ੍ਹਾ?
ਇੰਨੀ ਪਹੁੰਚ।
ਇਹਨੂੰ ਨੰਗਾ ਕਿਵੇਂ ਕੀਤਾ ਲੋਕਾਂ ਸਾਹਮਣੇ?
ਕੁੜੀ ਨੇ ਸਾਨੂੰ ਰਿਕਾਰਡਿੰਗਾਂ ਭੇਜੀਆਂ ਬਾਬੇ ਦੇ। ਮੈਂ ਫੋਨ ਕੱਢਿਆ ਤੇ ਮੈਂ ਉਹਨੂੰ ਉਹਦੀ ਪ੍ਰੇਮਿਕਾ ਦੀ ਫੋਟੋ ਦਿਖਾਤੀ।
ਅੱਛਾ, ਉਹਨੂੰ ਬਾਬੇ ਦੀ ਉਸੇ ਦੀ ਕੁੜੀ ਦੀ?
ਹਾਂ, ਇਹਦਾ ਹੋਇਆ ਰੇਪ ਮੈਂ ਕਿਹਾ।
ਅੱਛਾ।
ਜਾਣਦਾ, ਕਹਿੰਦਾ ਮੈਂ ਇੱਥੋਂ ਇੱਥੋਂ ਹੀ ਆ, ਸੰਗਤ ਹੀ ਆ।
ਉਹ ਸਮਝ ਗਿਆ ਉਹ?
ਹਾਂ, ਤਰੇਲੀਆਂ ਲੱਗ ਗਈਆਂ ਉਹਨੂੰ ਤੇ ਅੱਖਾਂ ਜਿਹੀਆਂ ਬੰਦ ਕਰਕੇ ਬਹਿ ਗਿਆ, ਕੋ ਪੜਨ ਲੱਗ ਗਿਆ ਹੋਣਾ। ਮੈਂ ਕਿਹਾ ਧਿਆਲਾ ਜਿਹੜੇ ਦੇਵੀ ਦੇਵਤੇ ਧਿਆਉਣੇ ਆ, ਤੈਨੂੰ ਖੁੱਲੀ ਛੁੱਟੀ ਦਿੱਤੀ। ਬਾਬੇ ਨੇ ਪਾਣੀ ਦੀ ਬੋਤਲ ਇੱਕੇ ਸਾਹ 'ਚ ਪੀਤੀ।
ਅੱਛਾ।
ਤੇ ਪਾਣੀ ਪਿਆ ਕੇ ਸਰਵਿਸ ਕੀਤੀ ਆ, ਵੀ ਲੀਕੇਜ ਤਾਂ ਨਹੀਂ ਕਿਤੋਂ। ਤੇ ਸ਼ਰਮ ਦੀ ਗੱਲ ਆ ਵੀ ਵੀਡੀਓ ਰਿਕਾਰਡ ਆ, ਵੀ ਵੀਡੀਓ ਕਾਲ ਆਈ ਜਾਂਦੀਆਂ ਕੁੜੀ ਦੀਆਂ।
ਜਦੋਂ ਕੁੱਟ ਪੈਂਦੀ ਸੀ ਉਦੋਂ?
ਹਾਂ। ਕੁੜੀ ਨੇ ਬਾਥਰੂਮ 'ਚ ਨਹਾ ਕੇ ਕੱਪੜੇ ਪਾਈ ਜਾਂਦੀ ਸੀ ਜਦੋਂ ਵੀਡੀਓ ਕਾਲ ਆਈ ਸੀ ਤੇ ਕੁੜੀ ਪਤਾ ਗਾਂਹ ਕੀ ਕਹਿੰਦੀ ਆ?
ਬਾਬੇ ਨੂੰ।
ਜਾਨੇ ਪਹੁੰਚਣ ਵਾਲੀ ਆ।
ਅੱਛਾ, ਉਹ ਵੀ ਇੱਥੇ ਚਰਨ ਘਾਟ ਹੀ ਆ ਰਹੀ ਸੀ।
ਉਹ ਮਹਾਰਾਜ ਇਹਨਾਂ ਦੇ ਡਰਾਈਵਰ ਦੀ ਸਗੀ ਭੈਣ ਸੀ। ਰਾਤ ਨੂੰ ਆਉਂਦੇ ਹੋਏ ਬਹੁਤ ਕੁਝ ਮਨ ਚ ਆਇਆ। ਬਾਬਾ ਵੀ ਚੱਕ ਲਗੇ, ਕੁੜੀ ਵੀ ਚੱਕ ਲਗੇ, ਦੋਵੇਂ ਹੀ ਮਾਰ ਦਿੱਤੇ।
ਐਡਾ ਹਫਸ਼ਿਆ ਹੋਇਆ ਆਦਮੀ ਹੈ।
ਜਿਸ ਟਾਈਮ ਅਸੀਂ ਡੇਰੇ 'ਚ ਐਂਟਰ ਹੋਏ ਆ, ਉਸ ਟਾਈਮ ਵੀ ਇੱਕ ਕੁੜੀ ਘੋਰੇ 'ਚ ਸੀ ਉਹਦੇ ਨਾਲ।